ਇਹ ਦੇਖੋ ਜੀ, ਦੇਖਣ ਚ ਆਇਆ ਕਿ ਜਿੰਨੇ ਇਹ ਜਿਹਨਾਂ ਨਾਲ ਲੜਾਈ ਹੋਈ ਆ, ਦੋਨੇ OSD centre ਸਾਡੇ ਜਿਹੜੇ, ਉੱਥੋਂ ਇਹ ਡੇਲੀ ਦੇ ਗੋਲੀਆਂ ਮਿਲਦੀਆਂ, ਉਹ ਖਾਂਦੇ ਸੀ, ਖਾਂਦੇ ਆ। ਤੇ ਵਿੱਚ ਕਈ ਖਾਂਦੇ ਖਾਂਦੇ ਕੋਈ ਨਾ ਆਪਸ ਵਿੱਚ ਹੀ ਕੋਈ ਖੁੰਦਕਬਾਜ਼ੀ ਹੋ ਗਈ ਤੇ ਇਹ ਲੜਾਈ ਹੋ ਪਈ। ਤੇ ਲੜਾਈ ਉਹ ਸੜਕ ਵਿੱਚ ਹੁੰਦੀ ਹੁੰਦੀ ਸਾਡੇ ਹਸਪਤਾਲ ਦੇ ਅੰਦਰ ਆ ਗਏ। ਇਹ ਲੜਦੇ ਲੜਦੇ ਕਿਰਪਾਨਾਂ ਵੀ ਕੱਢੀਆਂ ਸੀਗੀਆਂ, ਕੁਝ ਵੀ ਹੋ ਸਕਦਾ ਸੀਗਾ। ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਅੱਗੇ ਵੀ ਕਈ ਵਾਰ ਕਿਹਾ ਤੇ ਹੁਣ ਵੀ ਕਹਿੰਦੇ ਆ ਵੀ ਸਾਡਾ ਇਹਨਾਂ ਦਾ ਪ੍ਰਬੰਧ ਕਰੋ, ਕੋਈ ਨਾ ਫੋਰਸ ਭੇਜੋ। ਜਦ ਤੱਕ ਗੋਲੀਆਂ ਮਿਲਦੀਆਂ ਹੈਗੀਆਂ, ਠੀਕ ਹੈ ਨਾ, ਤਾਂ ਪੁਲਿਸ ਤੇ ਜ਼ਰੂਰ ਹੋਣੀ ਚਾਹੀਦੀ ਆ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋ ਸਕੇ। ਹੁਣ ਇੱਥੇ ਲੜਾਈ ਹੋਈ ਆ, ਕਿਰਪਾਨਾਂ ਕੱਢੀਆਂ ਹੈਗੀਆਂ, ਕੁਝ ਵੀ ਹੋ ਸਕਦਾ। ਮਰੀਜ਼ ਵੀ ਸਾਡੇ ਜਿਹੜੇ ਪਰੇਸ਼ਾਨ ਹੋ ਗਏ, ਉਹ ਵੀ ਕਾਫੀ ਤੰਗ ਆ ਇਹਨਾਂ ਕੋਲੋਂ, ਤੇ ਆਲੇ ਦੁਆਲੇ ਜਿੰਨੇ ਮਾਰਕੀਟ ਹੈ ਉਹ ਵੀ ਕਾਫੀ ਤੰਗ ਹੈਗੇ।
ਡਾਕਟਰ ਸਾਹਿਬ, ਕਾਫੀ ਲੋਕਾਂ ਦਾ ਇੱਥੇ ਇਹ ਕਹਿਣਾ ਹੈਗਾ ਕਿ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਜਿਹੜੀ OSD ਕੇਂਦਰ ਹੈਗਾ, ਇਹਦੇ ਮੂਹਰੇ ਬਹੁਤ ਹੀ ਜ਼ਿਆਦਾ ਜਿਹੜੇ ਹੈਗੇ ਆ ਇਹ ਮਤਲਬ ਮੁੰਡੇ ਇਕੱਠੇ ਹੋ ਜਾਂਦੇ ਆ ਜਿਹੜੇ ਇੱਥੋਂ ਗੋਲੀਆਂ ਲੈਂਦੇ ਨੇ।
ਹਾਂਜੀ, ਹਾਂਜੀ, ਸਾਨੂੰ ਕਾਫੀ ਕੰਪਲੇਂਟ ਵੀ ਦੁਕਾਨਾਂ ਵਾਲਿਆਂ ਨੇ ਕੀਤੀਆਂ, ਜਿਵੇਂ ਕਿ ਲੜਕੀਆਂ ਸਕੂਲ ਹੈਗਾ, ਪ੍ਰਿੰਸੀਪਲ ਸਾਹਿਬ, ਉਹਨਾਂ ਨੇ ਵੀ ਕਈ ਵਾਰ ਕਿਹਾ ਵੀ ਜਦੋਂ ਸਾਡੇ ਛੁੱਟੀ ਹੁੰਦੀ ਆ, ਆਉਂਦੀਆਂ ਕੁੜੀਆਂ ਨਾਲ ਇੱਥੇ ਨਸ਼ਈ।